ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਫੈਡਰਲ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਹੋਰ ਸੀਮਤ ਕਰੇਗੀ। ਫੈਡਰਲ ਸਰਕਾਰ ਅਗਲੇ ਸਾਲ ਕੈਨੇਡਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਹੋਰ ਸੀਮਤ ਕਰੇਗੀ। ਇਹ ਕੈਨੇਡੀਅਨਾਂ ਦੇ ਵਿੱਚ ਚੱਲ ਰਹੀਆਂ ਰਿਹਾਇਸ਼ਾਂ ਅਤੇ ਕਿਫਾਇਤੀ ਚਿੰਤਾਵਾਂ ਨੂੰ ਹੱਲ ਕਰਨ ਲਈ ਸਰਕਾਰ ਦਾ ਨਵਾਂ ਇਮੀਗ੍ਰੇਸ਼ਨ ਸੰਬੰਧ ਉਪਾਅ ਹੈ। ਦੋ ਹਜ਼ਾਰ ਪੱਚੀ ਵਿੱਚ ਨਵੇਂ ਅੰਤਰਰਾਸ਼ਟਰੀ ਵਿਦਿਆਰਥੀ ਅਧਿਐਨ ਪਰਮਿਟ ਚਾਰ ਲੱਖ ਪਚਾਸੀ ਹਜ਼ਾਰ ਦੇ ਦੋ ਹਜ਼ਾਰ ਚੌਵੀ ਦੇ ਟੀਚੇ ਤੋਂ ਦਸ ਪ੍ਰਤੀਸ਼ਤ ਤੱਕ ਘਟਾਏ ਜਾਣਗੇ। ਇਸ ਦਾ ਮਤਲਬ ਹੈ ਕਿ ਅਗਲੇ ਸਾਲ ਚਾਰ ਲੱਖ ਸੈਂਤੀ ਹਜ਼ਾਰ ਪਰਮਿਟ ਜਾਰੀ ਕੀਤੇ ਜਾਣਗੇ। ਉਸੇ ਟੀਚੇ ਨੂੰ ਦੋ ਹਜ਼ਾਰ ਛੱਬੀ ਤੱਕ ਰੱਖਿਆ ਜਾਵੇਗਾ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬੁੱਧਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹ ਗੱਲ ਆਖੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀ ਕੈਪ ਇੱਥੇ ਰਹਿਣ ਲਈ ਹੈ। ਜਨਵਰੀ ਵਿੱਚ ਮਿਲਰ ਨੇ ਪਹਿਲੀ ਵਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਇਸ ਸਾਲ ਪੈਂਤੀ ਪ੍ਰਤੀਸ਼ਤ ਦੇ ਪੱਧਰ ਨਾਲ ਘਟਾਉਣ ਦਾ ਅਸਥਾਈ ਦੋ ਸਾਲ ਕੈਪ ਦੀ ਘੋਸ਼ਣਾ ਕੀਤੀ। ਅਗਲੇ ਸਾਲ ਦੀ ਗਿਣਤੀ ਹੋਰ ਦਸ ਪ੍ਰਤੀਸ਼ਤ ਹੇਠ ਆ ਜਾਵੇਗੀ। ਮਿਲਰ ਨੇ ਕਿਹਾ, ਮੈਂ ਕਹਾਂਗਾ ਕਿ ਅਸੀਂ ਜੋ ਉਪਾਅ ਕੀਤੇ ਨੇ ਉਹ ਕੰਮ ਕਰ ਰਹੇ ਹਾਂ। ਤੁਸੀਂ ਕਿਸੇ ਤੋਂ ਵੱਧ ਸਬੂਤ ਦੇਖੇ ਨੇ। ਕੁਝ ਕਿਰਾਏ ਅਤੇ ਬਾਜ਼ਾਰਾਂ ਤੇ ਪ੍ਰਭਾਵ ਵੀ ਪਿਆ ਜਿੱਥੇ ਵਿਦਿਆਰਥੀ ਵਧੇਰੇ ਪ੍ਰਚਲਿਤ ਹਨ। ਕੈਪ ਰਾਸ਼ਟਰੀ ਹੁੰਦੀ ਹੈ, ਜਿਸ ਦੀ ਆਬਾਦੀ ਦੇ ਆਧਾਰ ਤੇ ਹਰੇਕ ਸੂਬੇ ਨੂੰ ਇਸ ਦੇ ਆਪਣੇ ਕੋਟੇ ਨਿਰਧਾਰਤ ਕੀਤੇ ਜਾਂਦੇ ਨੇ। ਮਿਲਰ ਨੇ ਪਹਿਲਾਂ ਹੀ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਣਾਲੀ ਨੂੰ ਨਿਯੰਤਰਣ ਤੋਂ ਬਾਹਰ ਕਿਹਾ ਗਿਆ, ਕੁਝ ਪੋਸਟਾਂ ਸੈਕੰਡਰੀ ਸੰਸਥਾਵਾਂ ਦੇ ਦੁਰਵਿਵਹਾਰ ਦੇ ਉਦਾਹਰਨਾਂ ਦਾ ਹਵਾਲਾ ਦਿੰਦੇ ਹੋਏ, ਪਰ ਯੂਨੀਵਰਸਿਟੀਜ਼ ਕੈਨੇਡਾ ਦੇ ਫੈਡਰਲ ਸਰਕਾਰ ਦੀ ਸੀਮਾ ਦੀ ਆਲੋਚਨਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਘੱਟੋ-ਘੱਟ ਪੰਤਾਲੀ ਪ੍ਰਤੀਸ਼ਤ ਗਿਰਾਵਟ ਆਈ ਹੈ, ਜੋ ਕਿ ਇਸ ਸਾਲ ਦੇ ਸ਼ੁਰੂ ਵਿੱਚ ਐਲਾਨੇ ਗਏ ਅਧਿਐਨ ਪਰਮਿਟਾਂ ਵਿੱਚ ਪੈਂਤੀ ਪ੍ਰਤੀਸ਼ਤ ਦੀ ਕਟੌਤੀ ਕੀਤੀ ਗਈ ਹੈ। ਮਿਲਰ ਨੇ ਯੂਨੀਵਰਸਿਟੀਆਂ ਤੇ ਕੈਪ ਦੇ ਪ੍ਰਭਾਵ ਨੂੰ ਸਵੀਕਾਰ ਕੀਤਾ, ਪਰ ਕਿਹਾ ਕਿ ਉਹਨਾਂ ਨੂੰ ਆਪਣੀ ਭਰਤੀ ਅਭਿਆਸਾਂ ਨੂੰ ਅਨੁਕੂਲ ਕਰਨ ਦੀ ਜ਼ਰੂਰਤ ਹੈ। ਇਹ ਪੋਸਟ ਸੈਕੰਡਰੀ ਸੰਸਥਾਵਾਂ ਦੇ ਲਈ ਇੱਕ ਗੜਬੜ ਵਾਲਾ ਸਾਲ ਹੈ। ਮਿਲਰ ਨੇ ਕਿਹਾ ਕਿ ਮੈਂ ਨਿਸ਼ਚਿਤ ਤੌਰ ਤੇ ਸਵੀਕਾਰ ਕਰਦਾ ਕਿ ਗੜਬੜ ਇੱਕ ਅਜਿਹੀ ਚੀਜ਼ ਹੈ ਜਿਸ ਦਾ ਮੈਨੂੰ ਲੱਗਦਾ ਹੈ ਕਿ ਸਾਨੂੰ ਇਸ ਨਾਲ ਨਜਿੱਠਣ ਦੀ ਜ਼ਰੂਰਤ ਹੈ ਅਤੇ ਉਹ ਜੋ ਚਾਹੁੰਦੇ ਨੇ ਉਹ ਭਵਿੱਖਬਾਣੀ ਹੈ। ਫੈਡਰਲ ਸਰਕਾਰ ਨੇ ਬੁੱਧਵਾਰ ਨੂੰ ਇਹ ਘੋਸ਼ਣਾ ਕੀਤੀ ਹੈ ਕਿ ਉਹ ਮਾਸਟਰ ਡਿਗਰੀ ਦੇ ਵਿਦਿਆਰਥੀਆਂ ਦੇ ਜੀਵਨ ਸਾਥੀ ਲਈ work permit ਸਿਰਫ ਉਹਨਾਂ ਲੋਕਾਂ ਤੱਕ ਸੀਮਿਤ ਕਰ ਰਹੀ ਹੈ ਜਿਨ੍ਹਾਂ ਦਾ ਪ੍ਰੋਗਰਾਮ ਘੱਟੋ-ਘੱਟ ਸੋਲਾਂ ਮਹੀਨਿਆਂ ਦਾ ਹੈ ਅਤੇ ਮਜ਼ਦੂਰਾਂ ਦੀ ਘਾਟ ਵਾਲੇ ਕੁਝ ਖੇਤਰਾਂ ਵਿੱਚ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਨੂੰ ਇਮੀਗ੍ਰੇਸ਼ਨ ਟੀਚਿਆਂ ਅਤੇ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਨੂੰ ਇਕਸਾਰ ਕਰਨ ਲਈ post graduation work permit program ਵਿੱਚ ਵੀ ਇਸ ਗਿਰਾਵਟ ਦੇ ਅੰਦਰ ਤਬਦੀਲੀ ਆਉਣਗੀ।
ਅੰਤਰਰਾਸ਼ਟਰੀ ਵਿਦਿਆਰਥੀ ਕੈਪ ਅਗਲੇ ਤਿੰਨ ਸਾਲਾਂ ਵਿੱਚ ਕੈਨੇਡਾ ਦੇ ਅੰਦਰ ਸਥਾਈ ਨਿਵਾਸੀ ਦੀ ਸੰਖਿਆ ਨੂੰ ਮੌਜੂਦਾ ਛੇ ਪੁਆਇੰਟ ਦੋ ਪ੍ਰਤੀਸ਼ਤ ਤੋਂ ਘਟਾ ਕੇ ਪੰਜ ਪ੍ਰਤੀਸ਼ਤ ਕਰਨ ਦੇ ਫੈਡਰਲ ਸਰਕਾਰ ਦੇ ਉਦੇਸ਼ ਦਾ ਹਿੱਸਾ ਹੈ। ਫੈਡਰਲ ਸਰਕਾਰ ਨੇ ਵੀ ਇਹ ਸੰਕੇਤ ਦਿੱਤਾ ਕਿ ਇਸ ਗਿਰਾਵਟ ਵਿੱਚ ਸਥਾਈ ਨਿਵਾਸ ਪੱਧਰਾਂ ਵਿੱਚ ਤਬਦੀਲੀਆਂ ਆ ਸਕਦੀਆਂ ਨੇ। ਅਗਸਤ ਵਿੱਚ ਸੀ ਟੀ ਵੀ ਨਿਊਜ਼ ਦੇ ਨਾਲ ਇੱਕ ਇੰਟਰਵਿਊ ਵਿੱਚ ਮਿਲਰ ਨੇ ਇਹ ਗੱਲ ਆਖੀ ਸੀ ਕਿ ਸਥਾਈ ਨਿਵਾਸ ਪੱਧਰਾਂ ਵਿੱਚ ਆਉਣ ਵਾਲੀ ਕੋਈ ਤਬਦੀਲੀਆਂ ਕਾਸਮੈਟਿਕ ਨਹੀਂ ਬਲਕਿ ਮਹੱਤਵਪੂਰਨ ਨੇ। ਆਟਵਾ ਦੀ ਦੋ ਹਜ਼ਾਰ ਪੱਚੀ ਤੇ ਸਤਾਈ ਲਈ ਅਪਡੇਟ ਕੀਤੀ ਇਮੀਗ੍ਰੇਸ਼ਨ ਪੱਧਰੀ ਯੋਜਨਾ ਇਸ ਨਵੰਬਰ ਵਿੱਚ ਜਾਰੀ ਕੀਤੀ ਜਾਵੇਗੀ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਦੋ ਹਜ਼ਾਰ ਤੇਈ ਵਿੱਚ ਦੇਸ਼ ਦੀ ਆਬਾਦੀ ਅਸਥਾਈ ਨਿਵਾਸੀ ਵਿੱਚ ਤੇਜ਼ੀ ਨਾਲ ਵਾਧੇ ਕਾਰਨ ਉੱਨੀ ਸੌ ਪੰਜਾਹ ਤੋਂ ਬਾਅਦ ਕਿਸੇ ਵੀ ਸਮੇਂ ਨਾਲੋਂ ਤੇਜ਼ੀ ਨਾਲ ਵਧ ਰਹੀ ਹੈ। ਕੈਨੇਡਾ ਦੀ ਆਬਾਦੀ ਦੋ ਹਜ਼ਾਰ ਚੌਵੀ ਦੀ ਪਹਿਲੀ ਤਿਮਾਹੀ ਵਿੱਚ ਇਕਤਾਲੀ ਮਿਲੀਅਨ ਲੋਕਾਂ ਨੂੰ ਪਾਰ ਕਰ ਗਈ ਹੈ ਅਤੇ ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਕਤਾਲੀ ਮਿਲੀਅਨ ਬਾਰਾਂ ਲੱਖ ਪੰਜ ਸੌ ਤਰੇਹਠ ਤੱਕ ਪਹੁੰਚ ਜਾਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਔਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।